ਸੋ ਕੁਮਾਰ ਜੀ ਜੀ ਮਾਮਲੇ ਖਾਣੇ ਇਕੱਠੇ ਹੋਏ ਅੱਜ ਭਾਜੀ ਆਫਾ ਕਮੇਟੀ ਵਾਲਾ ਬੰਦੇ ਸੀਗੇ ਉਹਦੇ ਕੋ ਪੈਸੇ ਲੈਣੇ ਸੀਗੇ ਉਹ ਪੈਸੇ ਲੈ ਕੇ ਆਪਣੇ 도ੜ ਗਿਆ ਭਾਜੀ ਕੀ ਨਾਮ ਆ ਉਸ ਵਿਅਕਤੀ ਦਾ ਉਹ ਹੈਪੀ ਜੀ ਇਹ ਕੁਝ ਨਾ ਪਹਿਲੇ ਦੀ ਗੱਲ ਹੈ ਤੇ ਅੱਜ ਕੀ ਹੋਇਆ ਜਿਹੜਾ ਇਕੱਠੇ ਹੋਏ ਆ ਭਾਜੀ ਹੈਪੀ ਨੂੰ ਅਰੈਸਟ ਕਰ ਲਿਆ ਜੀ ਇਹਨਾਂ ਨੇ ਅੱਛਾ ਤੇ ਸ਼ਿਕਾਇਤ ਨਾ ਉਹ ਪਿਛਲੇ ਬੰਦੇ ਦੇ ਥਰੂ ਪੇਸ਼ ਹੋਇਆ ਅੱਜ ਉਹ ਤੇ ਕਹਿੰਦਾ ਜੀ ਮੈਨੂੰ ਬੰਦੇ ਪਰੇਸ਼ਾਨ ਕਰਦੇ ਬਿਨਾਂ ਗੱਲ ਤੋਂ ਜਿੰਨਾਂ ਦੇ ਮੈਂ ਪੈਸੇ ਨਹੀਂ ਦੇਣੇ ਹੈਗੇ ਅੱਛਾ ਭਾਈ ਕਿੰਨੇ ਟਾਈਮ ਬਾਅਦ ਇਹ ਮੋਰੇ ਆਇਆ ਸੀੜੀ ਤੱਕ ਜੀ ਆਪਾਂ ਨੂੰ ਹੱਫਤਾ ਹੋ ਗਿਆ ਇੱਕ ਆਪੇ ਵਾਲੇ ਪੇਜ ਹੋ ਗਏ ਕਿੰਨੇ ਗਰੀ ਠੱਗੀ ਮਾਰੀ ਸੀ ਇਹਸ ਬੰਦੇ ਨੇ ਭਾਈ 15 ਕਰੋੜ ਦੀ ਕਹਿੰਦੇ ਠੱਗੀ ਬਾਕੀ ਉਹਨਾਂ ਦਾ ਹਿਸਾਬ ਕਿੱਥੇ ਪਤਾ ਲਾਓ ਕਿੰਨੇ ਦੇ ਤੇ ਕੌਣ ਇਹਨਾਂ ਨੂੰ ਲੈ ਕੇ ਆਇਆ ਫਗਵਾੜੇ 'ਚ ਇਹ ਨਹੀਂ ਭਾਈ ਨਹੀਂ ਨਹੀਂ ਪਤਾ ਕੌਣ ਪ੍ਰੈਸ ਤੋਂ ਉਹ ਬਹੁਤ ਲਿਆਂਦਾ ਬੰਦਾ ਇਹ ਨਹੀਂ ਪਤਾ ਕੌਣ ਲੈ ਕੇ ਆਇਆ ਜੀ ਇਹਦੀ ਪ੍ਰੈਸ ਕੰਮ ਕਰਦੀ ਹੋਈ ਹੈ ਹਾਂਜੀ ਹਾਂਜੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ ਕਿੱਥੇ ਹੋਈ ਹੈ? ਨਵੰਰੰਗ ਚੈਨਲ ਤੇ ਹੋਈ ਹੈ। ਨਵੰਰੰਗ ਚੈਨਲ ਤੇ। ਹਾਂ ਨਵੰਰੰਗ ਚੈਨਲ ਤੇ ਹੋਈ ਹੈ। ਕੀ ਮੰਗ ਕਰਦੇ ਹੋ ਸਰਦਨ ਕਰੋ? ਸਰਦਨ ਕੋ ਭਾਜੀ ਸਾਡੇ ਪੈਸੇ ਦਵਾਏ ਜਾਵੇ ਜਿੰਨੇ ਸਾਡੇ ਪੈਸੇ ਸਾਡਾ ਹੱਕ ਦਾ ਸਾਨੂੰ ਮਿਲ ਜੇ ਭਾਜੀ। ਤੁਹਾਡੀ ਕੋਈ ਗੱਲ ਬਾਤ ਨਹੀਂ ਇਹਦੇ ਨਾਲ। ਜਿੰਨੀਆਂ ਕਾਪੀਆਂ ਭੋਲਦੀਆਂ ਨੇ ਨਾ ਜਿੰਨੀਆਂ ਜਿੰਨੀਆਂ ਕਾਪੀਆਂ ਪੇਪਰਾਂ ਦੇ ਭੋਲਦੀਆਂ ਨੇ। ਰੂਪਿਆ ਭਾਜੀ ਬਾਰੇ ਰੂਪੇ ਹੋਏ ਸਾਡੇ ਕੋ। ਭਾਜੀ ਆਨ ਰਿਕਾਰਡ ਨਿਊ ਇਹਦਾ ਨਿਊ ਫਰੈਂਡ ਕਲੈਕਸ਼ਨ ਦੀਆਂ ਜਿਹੜੀਆਂ ਨਾ ਸਲਿੱਪਾਂਆਂ ਕਮੇਟੀ ਦੀਆਂ ਉਹ ਸਾਡੇ ਕੋਲ ਆ ਠੀਕ ਆ। ਸਾਡੇ ਦੇਵੇ ਭਾਜੀ ਕੈਮਰੇ ਮੋਰੇ ਆ ਕੇ ਅਗਲੇ ਨੇ ਇੱਕ ਗੱਲ ਕਹੀ ਆ ਕਿ 5 ਲੱਖ ਦੀ ਕਮੇਟੀ 20 ਹਜ਼ਾਰ ਦਿੱਤਾ ਕਮੇਟੀ 5 ਲੱਖ ਦੀ ਆ ਉਹਦਾ ਕੀ ਮਾਮਲਾ ਆ 5 ਲੱਖ ਦੀ ਬਾਰੇ ਕਮੇਟੀ ਆ ਠੀਕ ਆ ਸਾਡੀਆਂ 18 19 20 ਕਮੇਟੀਆਂ ਹੁੰਦੀਆਂ 18 ਗਈਆਂ 19 ਗਈਆਂ ਉਹ ਤਾਂ ਸਾਰੀਆਂ ਲੈ ਕੇ ਗਿਆ ਨਾ ਉਹਦਾ ਤਾਂ ਕਹਿਣਾ ਹੈ ਕਿ 10 ਗੁਣਾ ਵੱਧ ਪੈਸੇ ਮੰਗਦੇ ਆ ਭਾਈ ਜਿਹੜੇ 10 ਗੁਣਾ ਵੱਧ ਉਹਨੂੰ ਸਬੂਤ ਕਰਾਂਗੇ ਭਾਈ ਉਹਨੂੰ ਸਬੂਤ ਕਰਾਂਗੇ ਆਪਾਂ ਇਦਾਂ ਨਹੀਂ ਕਰਾਂਗੇ ਉਹਨੂੰ ਸਬੂਤ ਉਹ ਨਹੀਂ ਮੰਨੂਗਾ ਅਸੀਂ ਮੰਨਾਂਗੇ ਜੇ ਉਹ ਕਹਿੰਦਾ ਨਾ ਜੇ ਉਹ ਕਹਿੰਦਾ ਜੇ ਉਹ ਕਹਿੰਦਾ ਕਿ ਰਾਤ ਨੂੰ ਮੈਨੂੰ ਲੋਕ ਫੋਨ ਕਰਕੇ ਪਰੇਸ਼ਾਨ ਕਰਦੇ ਸੀ ਫੋਨ ਲੋਕਾਂ ਨੇ ਰਾਤ ਨੂੰ ਪੈਸੇ ਲੈਣ ਨੂੰ ਪਰੇਸ਼ਾਨ ਕਰਨੇ ਪੈਸੇ ਦੇਣ ਨੂੰ ਥੋੜਾ ਪਰੇਸ਼ਾਨ ਕਰਨਾ ਕਿਸੇ ਨੇ ਦੂਜੀ ਗੱਲ ਹੋਰ ਇਹ ਕਹਿੰਦਾ ਮੈਨੂੰ ਪਰੇਸ਼ਾਨ ਕਰਦੇ ਆ ਮੈਨੂੰ ਤੰਗ ਕਰਦੇ ਆ ਇਹਨੇ ਅੱਜ ਤੱਕ ਕਰਕੇ ਅਸੀਂ ਕਿਸੇ ਕੰਪਲੇਟ ਨਹੀਂ ਕੀਤੀ ਕਿਸੇ ਦੀ ਰਿਕਾਰਡਿੰਗ ਕਿਸੇ ਦੀ ਚੈਟਿੰਗ ਦਾ ਦਿਖਾ ਦੇ ਮਰਗਾ ਮੁਕਰਗਾ ਦਾ ਕੀ ਲੈਣਾ ਇਹ ਪਤਾ ਨਹੀਂ ਸੁਸਾਇਸਾਈਡ ਨੋਟ ਲਿਖ ਕੇ ਮਰੂਗਾ ਕਿ ਨਹੀਂ ਮਰੂਗਾ ਇੱਥੇ ਕਿੰਨੇ ਜਾਣੇ ਮਰਨੇ ਤੁਹਾਨੂੰ ਸ਼ਾਇਦ ਬਾਅਦ ਚੋਂ ਲੱਗ ਜਾਣਾ ਲੋਕੀਂ ਦਾ ਕਹਿੰਦੇ ਸੀ ਇਹ ਬਾਹਰ ਚਲਾ ਗਿਆ ਬੰਦਾ ਕਿਥੋਂ ਲੱਭਾ ਪਰੇ ਇਹ ਲੱਭਾ ਪ੍ਰਸ਼ਾਸਨ ਹੀ ਦੱਸ ਸਕਦਾ ਸੰਤਾ ਫੋਨ ਆਇਆ ਕਿੱਥੇ ਗਿਆ ਕਿੱਥੇ ਨਹੀਂ ਤੇ ਐਸ ਟਾਈਮ ਬੰਦਾ ਕਿੱਥੇ ਆਉਣੇ ਹੈ ਪਤਾ ਨਹੀਂ ਪ੍ਰਸ਼ਾਸਨ ਦੇ ਕੋਲ ਪਤਾ ਇਹ ਅੰਦਰ ਕੋਈ ਤੁਹਾਡੀ ਗੱਲ ਬਾਤ ਨਹੀਂ ਪ੍ਰਸ਼ਾਸਨ ਕੋ ਹੱਥ ਪੱਲਾ ਨਹੀਂ ਫੜਾ ਰਿਹਾ ਉਹ ਨਹੀਂ ਫੜਾਊਗਾ ਫੜਾਊਗਾ ਦੇਖੋ ਪ੍ਰਸ਼ਾਸਨ ਨੇ 10 ਦਿਨ 10 ਦਿਨ ਨਹੀਂ ਪਹਿਨ ਦਿੱਤੇ ਬੰਦਾ ਲੱਭ ਦਿੱਤਾ ਕੋਈ ਗੱਲ ਨਹੀਂ ਇਹ ਸਾਰਾ ਕੁਝ ਮੋੜਿਆ ਜਾਣਾ ਔਰ ਬਹੁਤ ਕੋਸ਼ਿਸ਼ ਫਗਵਾੜੇ ਦੇ ਲੋਕੀ ਕਹਿਣਾ ਵੀ ਚਾਹੁੰਦੇ ਪਰ ਨਹੀਂ ਕਹਿੰਦੇ ਤੁਸੀਂ ਵੀ ਮਨੋਜੀ ਸਭ ਕੁਝ ਜਾਣਦੇ ਆ ਇਹਦਾ ਹੱਲ ਰੱਬ ਕਰੂਗਾ ਪਰਚਾ ਦਰਜ ਹੋਇਆ ਸੀ ਕਿਹੜੀ ਕਿਹੜੀ ਪਰਚਾ ਦਰਜ ਹੋਇਆ ਸੀ ਹੈ ਧਾਰਾ ਕਿਹੜੀਆਂ ਲਾਈਆਂ ਸੀ ਉਹਦੇ ਵਿੱਚ ਮੇਰੇ ਖਿਆਲ 420 406 ਪਤਾ ਨਹੀਂ ਕਿੰਨੀਆਂ ਉਥਰ ਸ਼ਹਿਰ ਦੇ ਵਿੱਚ ਕਿੰਨੀ ਗਿਣਤੀ ਜੀ ਠੱਗੀ ਮਾਰੀ ਐ ਇਸ ਬੰਦੇ ਨੇ ਇਹ ਤਾਂ ਹੁਣ ਜਦੋਂ ਕਾਊਂਟਿੰਗ ਹੋਏਗੀ ਪੇਪਰ ਵਰਕ ਤੇ ਸਭ ਪਤਾ ਲੱਗੇਗਾ ਫੇਰ ਵੀ ਕੋਈ ਅੰਦਾਜ਼ਾ ਕਿੰਨੇ ਬੰਦੇ ਹੋਣਗੇ ਅਸੀਂ ਕਹਿਣ ਨੂੰ ਤਾਂ ਅਸੀਂ ਪਹਿਲੇ ਦਿਨ ਤੋਂ 15 ਕਰੋੜ ਦੀ ਕਹਿੰਦੇ ਆ ਠੀਕ ਹੈ ਨਾ ਇਹ ਹੁਣ ਸਾਰਾ ਗਰਾਊਂਡ ਲੈਵਲ ਦੀ ਹਕੀਕਤ ਆ ਜਾਣੀ ਗੱਲ ਪੇ ਮੇਰੀ ਗੱਲ ਸੁਣੋ ਇੱਥੇ ਸਾਰੇ ਇੱਥੇ ਆ ਗਰਮੀ ਦਾ ਇਦਾਂ ਆਨੰਦ ਮਾਨਣ ਆਏ ਆ ਤੇ ਜਿਹਨੇ ਥੱਲੇ ਅੱਗ ਲੱਗਦੀ ਉਹਨੂੰ ਪਤਾ ਲੱਗਦਾ ਅਗਰੇ ਨਾ ਕੀ ਅਗਰ ਨਾ ਮੂੰਹ ਹਲਾ ਲੈਣਾ ਮਨੋ ਜੀ ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਉਹਨੂੰ ਕੀ ਕਹਿੰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨਾਲ ਹਜੇ ਕੋਈ ਗੱਲਬਾਤ ਨਹੀਂ ਅੰਦਰ ਤੋਂ ਹਵਾਲਾ ਦੇ ਵਿੱਚ ਦੇਖਿਆ ਤੁਸੀਂ ਬੰਦਾ ਨਹੀਂ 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 ਦੇਖਿਆ ਕਿੱਥੇ ਗਿਆ ਬੰਦਾ ਜਿਹੜਾ ਹੋਇਆ ਸੀਗਾ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ ਸਾਨੂੰ ਅੱਜ ਜੁਮੇਵਾਰ ਸ਼ਹਿਰਦਾਰਾਂ ਦਾ ਫੋਨ ਆਇਆ ਔਰ ਉਹ ਗੱਲ ਹਕੀਕਤ ਨਿਕਲੀ ਅਸੀਂ ਇੱਥੇ ਆਏ ਹਾਂ ਤੇ ਮੋੜਿਓ ਦੇਖੀ ਆਪਾਂ ਉਹਦੀ ਇੰਟਰਵਿਊ ਵੀ ਦੇਖੀ ਜਿਹਦੇ ਵਿੱਚ ਆਹੇ ਮੈਂ ਗੱਲਾਂ ਕਹਿ ਰਿਹਾ ਉਹ ਕਹਿ ਰਿਹਾ ਪੇ ਰਾਤ ਨੂੰ ਮੈਨੂੰ ਫੋਨ ਆ ਰਹੇ ਸੀ ਤੇ ਸਾਰੀਆਂ ਗੱਲਾਂ ਉਹਨੇ ਇੰਟਰਵਿਊ 'ਚ ਕਿੰਨੀਆਂ ਆ ਯਾਰ ਕਰ ਜAVE ਕਿਹਦੇ ਉਹ ਮਕਾਨ ਵੇਚਦੇ ਹੁੰਦੇ ਆ ਅਸੀਂ ਤਾਂ ਉਹਨੂੰ ਪਹਿਲੇ ਦਿਨ ਤੋਂ 4 ਮਹੀਨੇ ਮਨੂੰ ਜੀ ਪਹਿਲਾਂ ਵੀ ਕਿਹਾ ਤੇ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਸਾਨੂੰ ਦੱਸ ਅਸੀਂ ਸਾਰਾ ਸ਼ਹਿਰ ਇਕੱਠਾ ਕਰਾਂਗੇ ਜੁਮੇਵਾਰ ਸਾਰੇ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਇਕੱਠੇ ਕਰਾਂਗੇ ਕਿਉਂਕਿ ਸਾਰੀਆਂ ਮਾਰਕੀਟਾਂ ਦੇ ਨਾਲ ਇੱਕ ਪ੍ਰੈਜ਼ੀਡੈਂਟ ਇਕੱਠਾ ਕਰਕੇ ਤੇਰਾ ਹੱਲ ਕਰਾਵਾਂਗੇ ਜਿਨ੍ਹਾਂ ਦੇ ਦੇਣੇ ਆ ਦੇਹ ਜਿਨ੍ਹਾਂ ਤੋਂ ਲੈਣੇ ਆ ਤੈਨੂੰ ਲੈ ਕੇ ਦੇਣੇ ਜਾ ਉਹਨਾਂ ਦੇ ਹੁਣ ਉਹ ਮੰਨਦਾ ਪੈਸੇ ਦੇਣ ਤੁਹਾਡੀ ਗੱਲਬਾਤ ਹੋਈ ਉਹਦੇ ਨਾਲ ਉਹਦੇ ਮੰਨਣ ਨੂੰ ਕੀ ਕਰਨਾ ਉਹ ਤਾਂ ਕਹਿੰਦਾ ਜੀ ਜਿਨੇ 10000 ਦਿੱਤਾ ਉਹ 10 ਲੱਖ ਮੰਗਦਾ ਐਦਾਂ ਕਰੋ ਆਪਣਾ ਪਰਿਵਾਰ ਲੈ ਕੇ ਉਹ ਚੜ ਜਵੇ ਵੀ ਮੈਂ ਇਹਨੇ ਦਿਨੇ ਅਸੀਂ ਆਪਣਾ ਪਰਿਵਾਰ ਲੈ ਕੇ ਮੈਂ ਛੇਵੇਂ ਪਾਸੇ ਹੀ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਸਿਰ ਤੇ ਰੱਖ ਕੇ ਚੱਕ ਕੇ ਕਹੂੰਗਾ ਵੀ ਮੈਂ ਇਹ ਤੋਂ ਕਿੰਨੇ ਲੈਣੇ ਮਰਗ ਇਹ ਜੇ ਨੇ ਜੇ ਨੇ ਕੋਈ ਗੱਲ ਮੰਨਣੀ ਆ ਸਾਡੇ ਲਈ ਇਸ ਵੇਲੇ ਸਬੂਤ ਤੋਂ ਵੱਧ ਪਰਮਾਤਮਾ ਦੇ ਦਰ ਤੋਂ ਉੱਤੇ ਨਹੀਂ ਇਹ ਝੂਠ ਮੰਨ ਲਵੇ ਸੱਚ ਮੰਨ ਕਿੰਨੇ ਕੁ ਜਣੇ ਇਕੱਠੇ ਆ ਜਿਹਨਾਂ ਦੀ ਕਮੇਟੀਆਂ ਰਹਿੰਦੀਆਂ 18 ਮੇਰੇ ਖਿਆਲ 100 ਤੋਂ ਉੱਤੇ ਬੰਦਾ ਹੁਣ ਕਿੰਨਿਆਂ ਵਿੱਚ ਆਏ ਹੁਣ ਕੀ ਨੋਬਤ ਆਈ ਜਿਹੜੇ ਆਪਾਂ ਬਾਹਰ ਖਾਣੇ ਦੇ ਬਾਹਰ ਖੜੇ ਆ ਜੇ ਪਤਾ ਤੇ ਹੁਣ ਨੋਬਤ ਇਹ ਆ ਵੇ ਅਸੀਂ ਕਹਿੰਦੇ ਹਾਂ ਕਿੱਥੇ ਆ ਜਦੋਂ ਦੀ ਇੰਟਰਵਿਊ ਹੋ ਗਈ ਸਭ ਕੁਝ ਹੋ ਗਈ ਸਾਡੇ ਮੂੰਹ ਤੇ ਤਾਂ ਕਰਾਓ ਅਸੀਂ ਕਿਹੜਾ ਬਦਮਾਸ਼ ਆ ਉਹਨੂੰ ਚਾਹੇ ਤੁਸੀਂ ਕਸਟਡੀ ਚ ਰੱਖ ਕੇ ਸਾਡੀ ਬਾਰੋ-ਬਾਰ ਇੱਕ ਵਾਰ ਗੱਲ ਕਰੀਂ ਪੁਲਿਸ ਕਿਉਂ ਨਹੀਂ ਮੋਰੇ ਕਰਾ ਰਹੀ ਸਾਡੇ ਨਹੀਂ ਕਰਾ ਰਹੀ ਪਾ ਸਾਨੂੰ ਜੇ ਸਾਨੂੰ ਐਨੇ ਜੋਗੇ ਦਾ ਪਤਾ ਹੁੰਦਾ ਮਾਰੇ ਤੁਹਾਨੂੰ ਕੁਐਸਚਨ ਕਰਨੀ ਕਾਹਦੇ ਦਿੰਦੇ ਇਹ ਹੋ ਜਾਂਦੇ ਭੀੜ ਘਟੇ ਇਥੋਂ ਦੇ ਅਸੀਂ ਉਹ ਕਹਿੰਦੇ ਭੀੜ ਘਟੇ ਤੇ ਚੈੱਕ ਕਿੰਨੇ ਇਹਨਾਂ ਨੂੰ ਦੇ ਕੇ ਗਏ ਸੀਗੇ ਜੀ ਚੈੱਕ ਮੈਨੂੰ ਵੀ ਦੋ ਦੇ ਕੇ ਗਿਆ ਜੀ ਬਲੈਂਕ ਚੈੱਕ ਦੇ ਕੇ ਗਿਆ ਚਾਰ ਮੈਨੂੰ ਬਲੈਂਕ ਚੈੱਕ ਦੇ ਕੇ ਗਿਆ ਮਾਫ ਕਰਨਾ ਮਨੋਜੀ ਤੁਸੀਂ ਬੜੇ ਸਿਆਣੇ ਹੋ ਮੈਨੂੰ ਬਲੈਂਕ ਚੈੱਕ ਦੇ ਕੇ ਗਿਆ ਜਿੱਥੇ ਮੈਂ ਕੁੱਤੇ ਵਾਂਗੂ ਭੌਂਕੇ ਜਾਣਾ ਪਹਿਲੇ ਦਿਨ ਦਾ ਮੇਰਾ 5.8 ਲੱਖਾਂ ਮੈਂ ਕਹਿ ਦਮਾ 28 ਲੱਖਾਂ ਰੱਬ ਦਾ ਦੇਖਦਾ ਨਾ ਯਾਰ ਬਲੈਂਕ ਆ ਮੈਂ ਬਲੈਂਕ ਲਿਆਉਂਗਾ ਗੇਏ ਸੀ ਕਿ ਉਹਦੇ ਉਹਦੇ ਦੂਜੇ ਬੈਂਕ ਦੇ ਵਿੱਚ ਗਏ ਸੀ ਚੱਕ ਲੈ ਕੇ ਉਹ ਨਹੀਂ ਮੈਂ ਨਹੀਂ ਗਿਆ ਮੈਂ ਇਸ ਕਰਕੇ ਨਹੀਂ ਗਿਆ ਜਿੱਦਣੇ ਰੌਲਾ ਪੈ ਗਿਆ ਉਦੋਂ ਤੋਂ ਬਾਅਦ ਆਹੀ ਕੰਜਰ ਕੜੀ ਚ ਸੀ ਤੋਏ ਆ ਜਿੰਨੇ ਬੰਦੇ ਜਾ ਕੇ ਆ ਉਹ ਕਹਿੰਦੇ ਇਹਨੇ ਤਾਂ ਅੱਜ ਲੋਕੀ ਇੱਥਾ ਚੈੱਕ ਮੰਡੇ ਤੇ ਤਾਂ ਦਾਣੇ ਵੰਡਿ ਦੇਉਂਦੇ ਲੋਕੀ ਕਹਿੰਦੇ ਕੋਈ ਬਾਹਰ ਚਲੇ ਗਿਆ ਕੋਈ ਕਹਿੰਦਾ ਰਾਜਸਥਾਨ ਚ ਲੱਗਿਆ ਇੱਥੇ ਹੀ ਆ ਭਾਜੀ ਇੱਥੇ ਹੀ ਆ ਭਾਈ ਸਰ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਜੀ ਸੰਦੀਪ ਕੁਮਾਰ ਸ਼ਰਮਾ ਜੀ ਹਾਂ ਜੀ ਸਰ ਕੀ ਮਾਮਲਾ ਕੀ ਹੈ ਕਿ ਜਿਹੜਾ ਜੀ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਹੋ ਸਰ ਜੀ ਇੱਦਾਂ ਹੈ ਨਾ ਮੇਰੇ ਉੱਤੇ ਝੂਠੇ આરોਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭਾਟੀਆਂ ਜਾਂ ਨੱਠ ਗਿਆ ਮੈਂ ਭੱਜਿਆ ਨਾ ਖੈ ਨਹੀਂ ਹੈਗਾ ਮੈਂ ਲੋਕਾਂ ਲਈ ਜਿਹੜੇ ਨੇ ਦੇਣੇ ਆ ਉਹ ਮੈਂ ਹੱਥੀ ਬੰਨੀ ਦੇਨੇ ਜਿੰਨੇ ਕੁ ਦੇਂਦਾਰ ਪਰ ਲੋਕਾਂ ਨੇ ਵਧਾਜ ਰਾ ਕੇ 10 ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ ਜਿਹਦਾ ਇੰਨੀ ਦੇਣਦਾਰੀ ਨਹੀਂ ਹੈਗੀ ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ 5 ਲੱਖ ਰੁਪਏ ਦੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ ਉਹਨੇ 20000 ਰੁਪਏ ਦਿੱਤਾ ਤੇ ਉਹ 5 ਲੱਖ ਰੁਪਏ ਕਹਿਣ ਲੱਪਿਆ ਕਿਸੇ ਨੇ 10 ਲੱਖ ਕਹਿਣ ਲੱਪਿਆ ਇਦਾਂ ਕਰ ਕਰ ਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਈ ਚੜਾਈ ਗਈ ਆ ਇੰਨੇ ਪੈਸੇ ਨਹੀਂ ਹੈਗੇ ਨਾ ਜਿਨ੍ਹਾਂ ਦੇ ਦੇਣੇ ਆ ਉਹ ਮੈਂ ਹੱਥੀ ਬੰਨੀ ਦਊਂਗਾ ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ ਇਹਨਾਂ ਨੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਦਾ ਜਗਾ ਸੁਸਾਇਡ ਕਰਨ ਲੱਗਾ ਸੀਗਾ ਕਿਉਂਕਿ ਮੇਰਾ ਜਿਹੜਾ ਹੈ ਨਾ ਅਟਕੋ ਮੈਂ ਆਪਣਾ ਆ ਲਿਖਿਆ ਹੋਇਆ ਜੀ ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਮੈਨੂੰ ਫੋਨ ਰਾਤ ਨੂੰ 12-12 ਵਜੇ ਤੱਕ ਵੀ ਫੋਨ ਕਰਦੇ ਰਹੇ ਸਵੇਰੇ 6 ਵਜੇ ਨੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ ਚਾਹੇ ਮਾਰ ਦੂੰਗਾ ਜਾਂ ਨੂੰ ਮਾਰ ਦੂੰਗਾ ਜੇ ਤੂੰ ਪੁਲਿਸ ਥਾਣੇ ਵੀ ਗਿਆ ਸਾਡੇ ਉੱਥੇ ਤੱਕ ਵੀ ਪਹੁੰਚ ਜਾ ਸੀ ਤੈਨੂੰ ਫੇਰ ਵੀ ਟੰਗਾ ਕੇ ਰਾਵਾਂਗੇ ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਦਾ ਸੀਗਾ ਸੋ ਸੈੱਟ ਕਰਨ ਚੱਲਦਾ ਸੀਗਾ ਤੇ ਉੱਥੇ ਮੈਨੂੰ ਬਾਬਾ ਜੀ ਮਿਲੇ ਬਾਬਾ ਜੀ ਨੇ ਮੈਨੂੰ ਮੇਰੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਾਕਾ ਇਦਾਂ ਨਹੀਂ ਕੱਢੀਦਾ ਹੁੰਦਾ ਇਹ ਜ਼ਿੰਦਗੀ ਆ ਇਹਦੇ ਚ ਲੜੀਦਾ ਹੁੰਦਾ ਤੂੰ ਮੇਰੇ ਨਾਲ ਚੱਲ ਮੈਂ ਤੇਰੇ ਨਾਲ ਖੜਾ ਆ ਜਿੱਥੇ ਤੈਨੂੰ ਇਨਸਾਫ਼ ਦੀ ਲੋੜ ਆ ਮੈਂ ਪੂਰਾ ਦਵਾਉਂਗਾ ਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ ਉਹ ਕਹਿੰਦੇ ਵੀ ਫੁਵਾੜੇ ਦੀ ਜਿਹੜੀ ਪ੍ਰਸ਼ਾਸਨ ਆ ਬਹੁਤ ਵਧੀਆ ਪ੍ਰਸ਼ਾਸਨ ਜਿਹੜਾ ਇਨਸਾਫ ਹੋਗਾ ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੈਨਾ ਪੂਰੀ ਕੋਆਪਰੇਟ ਕਰੂਗੀ ਜਿੱਥੇ ਤੇ ਤੇਰੀ ਗਲਤੀ ਨਹੀਂ ਹੋਵੇ ਤੈਨ ਪਰੇਸ਼ਾਨ ਨਹੀਂ ਕੀਤਾ ਜਾਊਗਾ ਤੇ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਦੇ ਸਰ ਕਿੰਨੇ ਗਰੁੱਪ ਚੱਲਦੇ ਸੀ ਆਪਣੇ ਸਰ ਗਰੁੱਪ ਤਾਂ ਮੇਰੇ ਚੱਲਦੇ ਸੀਗੇ 12-15 ਗਰੁੱਪ ਚੱਲਦੇ ਸੀਗੇ ਪਰ ਲੋਕਾਂ ਨੇ ਹੁਣ ਕਮੇਟੀਆਂ ਜਿਹਨਾਂ ਨੂੰ ਮੈਂ ਦਿੱਤੀਆਂ ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ ਪਿਛਲੇ 6 ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ ਮੇਰੀ ਘਟੋ ਘਟ 40-45 ਹਜ਼ਾਰ ਦੀ ਕਲੈਕਸ਼ਨ ਸੀ ਉਹ ਜਿਹੜੀ ਘਟ ਗਏ 4-5 ਹਜ਼ਾਰ ਬਚ ਰਹੀ ਉਹ ਮਨੂੰ ਲੋਕੀ ਪਰੇਸ਼ਾਨ ਕਰਦੇ ਸੀ 10-10 ਸੇ ਜਾਣੇ ਮੈਨੂੰ ਕੱਠੀਆਂ ਕਮੇਟੀਆਂ ਮੰਗਦੇ ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀ ਸਾਰੇ ਟੋਟਲ ਅਮਾਉਂਟ ਕਿੰਨੀ ਸੀ ਜਿਹੜੀ ਦੇਨਦਾਰ ਮੌਕਾ ਦੇਨਦਾਰ ਮੌਕਾ ਸਰ ਜੀ ਬਹੁਤ ਘਾਟਾ ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ ਪਹਿਲਾਂ 2 ਕਰੋੜ ਦੱਸਿਆ ਗਿਆ ਸੀ ਫਿਰ 5 ਕਰੋੜ ਤੱਕ ਆ ਗਏ ਫਿਰ 10 ਕਰੋੜ ਤੱਕ ਆ ਗਏ ਹੁਣ 15 ਕਰੋੜ ਤੱਕ ਚੱਲ ਗਏ ਆ ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹਾਲੀਵੁੱਡੀ ਇਹਨਾਂ ਨੇ ਬੋਧਾ ਕੇ 100 ਕਰੋੜ ਤੱਕ ਚੱਲ ਜਾਣਾ ਦੇ ਵੀ ਜਿੰਨੀ ਕਿ ਦੇਣ ਦਾ ਰੀਤ ਉਨੀ ਹੀ ਰੱਖੋ ਤੇ ਇਹ ਤਾਂ ਬਧਾ ਬਧਾ ਕੇ ਬਧਾ ਬਧਾ ਕੇ 15 ਕਰੋੜ ਤੱਕ ਸਰਜੀ ਲੱਗੇਗੀ ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀ ਸਰ ਸਰ ਸ਼ਹਿਰ ਛੱਡਣ ਦਾ ਇਹ ਹੀ ਮਕਸਦ ਹੈ ਮਨੂੰ ਰੋਹਤ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਮੈਂ ਜਨਨ ਕਿ ਇੱਕ ਜਿਸ ਦਾ ਮਰਨ ਵਾਲੇ ਮਰਨੇ ਹੀ ਚੱਲਦਾ ਸੀ ਮਰ ਹੀ ਗਿਆ ਜਗਾ ਮਨੂੰ ਸਿਰਫ ਬਾਬਾ ਜੀ ਨੇ ਬਚਾਲਿਆ ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੋਸਾਇਟੀ ਨੋਟ ਆ ਤੇ ਆਵਾ ਮੈਂ ਮਰਿਆ ਹੀ ਮਿਲਣਾ ਸੀ